ਉਹਨਾਂ ਦਾ ਮਾਣ ਕਰਦੇ ਦੋਨੇ ਫੋਰਮ, ਔਰ ਉਸ ਕਰਕੇ ਫੋਰਮ ਦੀ ਜਿਹੜੀ ਜਿਹੜੀ ਮੀਟਿੰਗ ਫੈਸਲਾ ਆਇਆ, ਉਹਦੇ ਚ ਮੈਂ ਅੱਜ ਤੋਂ ਮਰਨ ਵਰਤ ਤੇ ਬੈਠੂੰਗਾ। ਮੇਰੇ ਤੋਂ ਬਾਅਦ ਅਗਲਾ ਆਗੂ ਜਿਹੜਾ ਵਾ ਉਹ ਬਿਲਕੁਲ ਤਿਆਰ ਬਰ ਤਿਆਰ ਆ। ਜਿਸ ਦਿਨ ਮੈਂ ਕਹੂੰਗਾ, ਮੈਂ ਇਹ ਜ਼ਰੂਰ ਕਹੂੰਗਾ ਕਿ ਅਗਰ ਮੇਰੇ ਪ੍ਰਾਣ ਇੱਥੇ ਚਲੇ ਜਾਂਦੇ ਨੇ, ਮੇਰੀ ਸ਼ਹੀਦੀ ਹੋ ਜਾਂਦੀ ਆ, ਮੈਂ ਆਪਣੇ ਆਪ ਨੂੰ ਬੜਾ ਕਿਸਮਤ ਵਾਲਾ ਸਮਝੂੰਗਾ ਕਿ ਮੈਂ ਫੌਜ 'ਚ ਪੈਂਤੀ ਸਾਲ ਕੰਮ ਕੀਤਾ, ਉੱਥੇ ਮੇਰੀ ਸ਼ਹੀਦੀ ਨਹੀਂ ਹੋਈ, ਲੇਕਿਨ ਮੇਰੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਸ਼ਹੀਦੀ ਹੋਈ ਆ। ਔਰ ਉਸ ਤੋਂ ਬਾਅਦ ਜਿਹੜੀ ਸਿਲਸਿਲਾ ਲਗਾਤਾਰ ਜਾਰੀ ਰਹਿਣਾ ਚਾਹੀਦਾ, ਔਰ ਮੈਂ ਓਨਾ ਚਿਰ ਮੇਰਾ ਸੰਸਕਾਰ ਨਾ ਕੀਤਾ ਜਾਵੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ। ਧੰਨਵਾਦ।
ਜਸਵਿੰਦਰ ਲੌਂਗੋਵਾਲ।
ਦੇਖੋ, ਜਿਸ ਤਰ੍ਹਾਂ ਇਹਨਾਂ ਦੀ ਗ੍ਰਿਫਤਾਰੀ ਸਵੇਰੇ ਸਵੇਰੇ punjab ਸਰਕਾਰ ਦੀ ਪੁਲਿਸ ਨੇ ਕੀਤੀ ਹੈਗੀ ਹੈ, ਇਹ ਗ੍ਰਿਫਤਾਰੀ ਜਿਸ ਮਨਸਾ ਦੇ ਨਾਲ ਉਹਨਾਂ ਨੇ ਕੀਤੀ, ਇਸ ਅੰਦੋਲਨ ਨੂੰ ਫੇਲ ਕਰਨ ਲਈ, ਦੋਨੇ ਮੋਰਚਿਆਂ ਦੇ ਐਲਾਨ ਨੂੰ ਤਾਰਪੀੜ ਕਰਨ ਲਈ, ਇਸ ਗੱਲ ਲਈ ਤਾਂ ਸਾਨੂੰ ਮਾਣ ਹੈ ਸਾਰੇ ਦੇਸ਼ ਦੇ ਕਿਸਾਨਾਂ ਦੇ ਉੱਤੇ, ਆਪਣੇ ਦੋਨੇ ਮੋਰਚਿਆਂ ਦੀ ਲੀਡਰਸ਼ਿਪ ਦੇ ਉੱਤੇ, ਕਿ ਅਸੀਂ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਇਸ ਅੰਦੋਲਨ ਨੂੰ ਸਗੋਂ ਠੰਡਾ ਨਹੀਂ, ਹੋਰ ਤਿੱਖਾ ਕਰਾਂਗੇ।
ਕੁਰਸੀ ਪਿੱਛੇ ਖਿੱਚ।
ਜਿਵੇਂ ਉਸੇ ਤਰ੍ਹਾਂ ਹੀ ਦੋਨਾਂ ਐਲਾਨਾਂ ਨੂੰ ਪ੍ਰੋਪਰ ਤਕੜੇ ਹੋ ਕੇ ਲਾਗੂ ਕਰਾਂਗੇ। ਸਗੋਂ ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਪੂਰੇ ਦੇਸ਼ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ punjab ਦੇ ਅੰਦਰ ਇਨਕਲਾਬੀਆਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਇਹ ਕਹਿੰਦਾ ਸੀ ਵੀ ਮੈਂ ਕਿਸਾਨਾਂ ਦਾ ਹਿਤੈਸ਼ੀ ਹਾਂ, ਉਸ ਮੁੱਖ ਮੰਤਰੀ ਦਾ ਕਹਿਣੀ ਤੇ ਕਰਨੀ ਦਾ punjab ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਪਤਾ ਚੱਲਿਆ ਵੀ ਇਹ ਮੁੱਖ ਮੰਤਰੀ ਕਿਸਾਨਾਂ ਦਾ ਨਹੀਂ, ਇਹ ਇਹਨਾਂ ਨੀਤੀਆਂ ਨੂੰ ਜਿਹੜੀਆਂ ਖੇਤੀਬਾੜੀ ਸੈਕਟਰ ਨੂੰ ਤਬਾਹ ਕਰਨ ਵਾਲੀਆਂ ਨੇ, ਉਹਨਾਂ ਨੂੰ ਮੰਨਣ ਦੇ ਵਿੱਚ ਕੇਂਦਰ ਦਾ ਹਮਾਇਤੀ ਬਣਿਆ ਹੋਇਆ ਹੈਗਾ। ਸੋ ਇਹਦੇ ਨਾਲ ਦੇਸ਼ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਅੰਦੋਲਨ ਉਦੋਂ ਤਿੱਖਾ ਹੋ ਰਿਹਾ ਹੈ। ਆਪੋ ਆਪਣੇ ਘਰਾਂ ਦੇ ਕੰਮ ਧੰਦੇ ਸੰਕੋਚਦੇ ਹੋਏ ਬਾਰਡਰਾਂ ਵੱਲ ਨੂੰ ਵਧੋ ਤੇ ਉਵੇਂ ਜਿਵੇਂ ਆਪਣੇ ਐਲਾਨ ਨੇ, ਜਿਵੇਂ ਛੇ ਦਸੰਬਰ ਨੂੰ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰੋ ਦਾ ਐਲਾਨ, ਤੇ ਇਸ ਮਰਨ ਵਰਤ ਦੇ ਉੱਤੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਅੱਜ ਬੈਠਣ ਦਾ ਐਲਾਨ ਕਰ ਦਿੱਤਾ ਦੋਨੇ ਮੋਰਚਿਆਂ ਦੀ ਸਹਿਮਤੀ ਨਾਲ। ਤੇ ਹੁਣ ਇਸ ਮੋਰਚੇ ਨੂੰ ਜਿੱਤਣ ਲਈ, ਇਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਲਈ ਲੋਕਾਂ ਦੀ ਜ਼ਿੰਮੇਵਾਰੀ ਹੈ ਇਸ ਮੋਰਚੇ ਨੂੰ ਪੱਕੇ ਪੈਰੀਂ ਕਰਨਾ, ਤੇ ਲੀਡਰਾਂ ਨੇ ਭਰਾਵੋ ਮਰਨ ਦਾ ਕੋਈ ਪਰਵਾਹ ਨਹੀਂ ਕਰਦੇ ਹੋਏ ਇਸ ਅੰਦੋਲਨ ਲਈ ਆਪਣਾ ਕਤਰਾ ਕਤਰਾ ਲਾਉਣ ਦਾ ਫੈਸਲਾ ਕਰ ਲਿਆ। ਸੋ ਆਓ ਇਸ ਆਰ ਪਾਰ ਦੀ ਲੜਾਈ ਦੇ ਵਿੱਚ ਆਪਾਂ ਸਮੁੱਚੇ ਦੇਸ਼ ਵਾਸੀ ਇਕਜੁੱਟ ਹੋ ਕੇ ਇਸ ਸੰਘਰਸ਼ ਨੂੰ ਜਿੱਤ ਤੱਕ ਲੈ ਕੇ ਜਾਈਏ।
ਆਗੂ ਸਾਹਿਬਾਨਾਂ ਨੇ ਅਲੱਗ-ਅਲੱਗ ਤਰੀਕੇ ਨਾਲ ਬੜਾ ਬਲੀਵ ਤੁਹਾਨੂੰ ਸਮਝਾਇਆ। ਜਿਵੇਂ ਸਾਡੇ ਡੱਲੇਵਾਲ ਸਾਹਿਬ ਬੜੇ ਸਤਿਕਾਰਯੋਗ ਸੀਨੀਅਰ ਆਗੂ ਸਾਹਿਬਾਨ ਸੀ। ਕੀ ਪੰਜਾਬ ਸਰਕਾਰ, ਕੀ ਸੈਂਟਰ ਸਰਕਾਰ, ਕੀ ਹਰਿਆਣਾ ਸਰਕਾਰ ਐਦਾਂ ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਕੀ ਸਾਡੀਆਂ ਜਿਹੜੀਆਂ ਮੰਗਾਂ, ਹੱਕੀ ਮੰਗਾਂ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਲਈ ਜੋ ਤੇਰਾਂ ਫਰਵਰੀ ਤੋਂ ਅਸੀਂ ਲੋਕ ਬੈਠੇ ਆ, ਕੀ ਸਾਡਾ ਮਨੋਬਲ ਡੇਗ ਸਕਦੀ ਆ? ਪਰ ਅੱਜ ਤੋਂ ਹੀ ਜਿਵੇਂ ਦੋਨੇ ਫੋਰਮਾਂ ਦਾ ਫੈਸਲਾ ਸੀਗਾ, ਮੈਂ ਧੰਨਵਾਦ ਕਰਦਾ ਦੋਨੋਂ ਫੋਰਮਾਂ ਦਾ, ਉਸ ਤਰ੍ਹਾਂ ਅੱਜ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਸ਼ੁਰੂ ਕਰਨਗੇ। ਮੇਰੇ ਕੋਲ ਆ ਇਹਨਾਂ ਨੇ ਲੈਟਰ ਲਿਖ ਕੇ ਦੇਤਾ। ਆਹ ਦੇਖੋ, ਇਹਨਾਂ ਨੇ ਆਪ ਦੀ ਜਿਹੜੀ ਪ੍ਰਾਪਰਟੀ ਦਾ, ਕਿਉਂਕਿ ਫੈਸਲਾ ਸਾਨੂੰ ਰਾਤੋਂ ਰਾਤ ਇੱਥੇ ਹੀ ਪਤਾ ਲੱਗਿਆ ਵੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਦੋ ਵੱਜ ਕੇ ਸੰਤਾਲੀ ਮਿੰਟ ਤੇ ਰਾਤ ਅਰੈਸਟ ਕੀਤਾ ਗਿਆ। ਸਭ ਤੋਂ ਪਹਿਲਾਂ ਤਾਂ ਅਸੀਂ ਨਿੰਦਾ ਕਰਦੇ ਹਾਂ ਕਿ ਦੋਨੋਂ ਫੋਰਮਾਂ ਵੱਲੋਂ, ਪਰ ਅਸਲੀ ਚਿਹਰਾ ਜਿਹੜਾ ਹੈਗਾ ਸੀਐਮ ਸਾਹਿਬ ਮਾਨ ਦਾ, ਕਿਉਂਕਿ ਸਰਕਾਰ ਸੱਤਰ ਸਾਲਾਂ ਤੋਂ ਪੰਜਾਬ ਦੇ ਵਿੱਚ ਕੋਈ ਵੀ ਰਹੀ ਆ, ਪਰ ਕਿਤੇ ਨਾ ਕਿਤੇ ਗੋਡੇ ਸੈਂਟਰ ਸਰਕਾਰ ਦੇ ਹੁਕਮਾਂ ਤੇ ਚੱਲਦੀ ਰਹੀ ਆ। ਜੇ ਅਗਰ ਪੰਜਾਬ ਜਿਵੇਂ ਸੈਂਟਰ ਮੰਤਰੀਆਂ ਦੇ ਬਿਆਨ ਆਉਂਦੇ ਨੇ ਵੀ ਅਸੀਂ ਕੋਈ ਗ੍ਰਿਫਤਾਰ ਨਹੀਂ ਕਿਸਾਨ ਆਗੂ ਕੀਤਾ, ਤਾਂ ਸੀਐਮ ਭਗਵੰਤ ਮਾਨ ਆਪ ਦਾ ਸਪਸ਼ਟ ਕਰਨ, ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ ਕਿਉਂ ਕੀਤਾ? ਕਿਉਂਕਿ ਤੇਰਾਂ ਫਰਵਰੀ ਤੋਂ ਜਿਹੜੀਆਂ ਮੰਗਾਂ ਹੈਗੀਆਂ ਉਹ ਸਾਡੀਆਂ ਸੈਂਟਰ ਨਾਲ ਸੰਬੰਧਿਤ ਹੈਗੀਆਂ। ਤਾਂ ਪੰਜਾਬ ਸਰਕਾਰ ਦਾ ਅਸਲੀ ਚਿਹਰਾ ਨੰਗਾ ਹੋਇਆ। ਮੈਂ ਸਮਝਦਾ ਸੀ ਵੋਟ ਦੀ ਰਾਜਨੀਤੀ ਨਹੀਂ ਕਰਦੇ, ਪਰ ਅੱਜ ਕਿਤੇ ਨਾ ਕਿਤੇ ਜਿੱਥੇ ਤਿੰਨ ਜਿਮਨੀ ਚੋਣਾਂ ਚੋਂ ਜਿੱਤ ਪ੍ਰਾਪਤ ਕੀਤੀ ਆ, ਉੱਥੇ ਦਾ ਕਿਸਾਨ ਮਜ਼ਦੂਰ ਮੈਨੂੰ ਲੱਗਦਾ ਆਪਣੀ ਅਕਲ ਤੇ ਮੱਥੇ ਤੇ ਹੱਥ ਮਾਰਦਾ ਹੋਊਗਾ, ਇਹੋ ਜਿਹੇ ਘਟੀਆ ਲੋਕਾਂ ਨੂੰ ਜਿਤਾਤਾ ਜਿਹਦਾ ਅਸਲੀ ਚਿਹਰਾ ਭਾਜਪਾ ਤੋਂ ਵੀ ਖਤਰਨਾਕ ਸਾਬਤ ਹੋਇਆ। ਬਾਕੀ ਹੁਣ ਇੱਥੇ ਪ੍ਰੈਸ ਕਰਨ ਤੋਂ ਬਾਅਦ ਮੇਰੇ ਤੋਂ ਅਗਲੀ ਗੱਲ ਸਰਜੀਤ ਜੀ ਪੂਰ ਰੱਖਣਗੇ।
ਹਾਂ ਦੇਖੋ, ਸੀਗਾ ਸੋਲਾਂ ਤਰੀਕ ਨੂੰ ਤੇ ਅਠਾਰਾਂ ਤਰੀਕ ਨੂੰ ਇੱਕ ਮਰਨ ਵਰਤ ਵਾਲਾ, ਸੈਕੰਡ ਛੇ ਤਰੀਕ ਦਸੰਬਰ ਤੋਂ ਦਿੱਲੀ ਕੂਚ ਵਾਲਾ, ਦੋਨੇ ਹੀ ਸਾਡੇ ਜਿਉਂ ਦੀ ਤਿਉਂ ਸਟੈਂਡ ਕਰਦੇ ਨੇ। ਪਹਿਲਾਂ ਵਾਲੇ ਬੁਲਾਰੇ ਨੇ ਦੱਸਤਾ। ਕੱਲ ਰਾਤ ਜੋ ਇਹਨਾਂ ਨੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਸਾਡਾ ਅੱਜ ਦਾ ਜਿਹੜਾ ਮਰਨ ਵਰਤ ਵਾਲਾ ਜਿਹੜਾ ਐਕਸ਼ਨ ਪ੍ਰੋਗਰਾਮ ਦੋਨਾਂ ਮੋਰਚਿਆਂ ਵੱਲੋਂ ਸ਼ੁਰੂ ਕਰਨ ਦਾ ਪ੍ਰੋਗਰਾਮ ਸੀ, ਉਹਨੂੰ ਫਲੌਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨੂੰ ਅਸੀਂ ਕੰਟੀਨਿਊ ਕਰਤਾ। ਸੁਖਜੀਤ ਸਿੰਘ ਜੀ ਤੋਂ ਬਾਅਦ ਦੀ ਲਗਾਤਾਰਤਾ 'ਚ ਬੈਠਣਗੇ। ਤੇ ਇਹ ਵੀ ਅਸੀਂ ਨੋਟ ਕੀਤੀ ਆ ਵੀ ਰਾਤ ਸਾਥੋਂ ਸਿਕਿਉਰਿਟੀ ਦੇ ਵਿੱਚ ਕੁਝ ਕਮੀ ਰਹੀ ਹੈ, ਉਹ ਕਮੀ ਕਰਕੇ ਉਹ ਚੱਕਣ ਦੇ ਵਿੱਚ ਕਾਮਯਾਬ ਹੋ ਗਏ। ਹੁਣ ਜਿਹੜਾ ਇਹਨਾਂ ਨੂੰ ਬਿਠਾਵਾਂਗੇ ਉਹ ਅਸੀਂ ਕੋਈ ਕਮੀ ਛੱਡਾਂਗੇ ਨਹੀਂ, ਭਾਵੇਂ ਸਾਨੂੰ ਰਸਤਿਆਂ ਤੇ ਬਲੌਕ ਕਰਨੇ ਪੈਣ, ਟਰਾਲੀਆਂ ਲਾਉਣੀਆਂ ਪੈਣ, ਕੋਈ ਪੁਲਿਸ ਵਾਲਾ ਦਾ ਕੀ ਇੱਥੋਂ ਤੱਕਰ ਉਹਨਾਂ ਦਾ ਕੋਈ ਪਰਿੰਦਾ ਵੀ ਨਹੀਂ ਆ ਸਕੂਗਾ ਸਾਡੇ ਤੱਕਰ। ਇਸ ਅਸੀਂ ਸਿਕਿਉਰਿਟੀ ਦੇ ਇੰਤਜ਼ਾਮ ਕਰ ਲਏ। ਬਾਕੀ ਅਸੀਂ ਕਹਿੰਦੇ ਆ ਵੀ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਹੋਇਆ, ਮੈਂ ਤਾਂ ਇਹ ਕਹੂੰਗਾ ਅੱਜ ਉਸ ਅੰਦੋਲਨ ਦੀ ਦੂਜੀ ਪਾਰੀ ਸ਼ੁਰੂ ਹੋ ਰਹੀ ਹੈ।
ਪਹਿਲੀ ਜਿਹੜੀ ਤੇਰਾਂ ਫਰਵਰੀ ਤੋਂ ਚੱਲੀ ਆ ਕੱਲ੍ਹ ਤੱਕ, ਉਹ ਵੀ ਕੋਈ ਘੱਟ ਕਾਮਯਾਬ ਨਹੀਂ, ਵੱਡੀਆਂ ਵੱਡੀਆਂ ਉਹਦੇ ਵਿੱਚ ਕਾਰਨਾਮੇ ਹੋਏ ਆ। ਪਰ ਜਿਹੜੀ ਇਹ ਦੂਜੀ ਪਾਰੀ ਅੱਜ ਤੋਂ ਸ਼ੁਰੂ ਹੋ ਰਹੀ ਹੈ, ਇਹ ਪਹਿਲੀ ਪਾਰੀ ਨਾਲੋਂ ਵੀ ਜ਼ਬਰਦਸਤ ਹੋਊਗੀ, ਤੁਸੀਂ ਦੇਖੋਗੇ ਇਸ ਚੀਜ਼। ਧੰਨਵਾਦ ਜੀ।
ਮੈਂ ਇੱਕ ਹੀ ਗੱਲ ਕਹਿਣੀ ਸੀ, ਰਾਖੀ ਕਰਨੀ ਆ, ਵਾਰ ਕਰੂਗੀ ਸਰਕਾਰ। ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਰਾਖੀ ਕਰਨ ਦਾ ਜੁੰਮਾ ਹੁਣ ਤੁਹਾਡੇ ਸਿਰ ਤੇ ਆ। ਤੁਸੀਂ ਆਓ, ਆਪਣੇ ਆਗੂਆਂ ਦੀ ਰਾਖੀ ਕਰੋ, ਸਰਕਾਰ ਜ਼ਬਰ ਕਰੂਗੀ। ਕੀ ਅਨਾਉਂਸਮੈਂਟ ਕਰ?
ਪੰਧੇਰ ਸਾਹਿਬ, ਕੋਈ ਹੁਣ ਸੁਨੇਹਾ ਸੱਪਾ ਆਇਆ, ਕੋਈ ਗੱਲ ਤੁਰੀ ਹੁਣ ਤੁਹਾਡੀ ਸਰਕਾਰ ਨਾਲ? ਪੂਰੇ ਘਟਨਾਕ੍ਰਮ ਤੋਂ ਬਾਅਦ ਪੂਰਾ ਦਿਨ ਲੰਘ ਗਿਆ, ਹੁਣ ਕੋਈ ਗੱਲ ਤੁਰੀ? ਆਪਾਂ ਸੁਬਾਹ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਕਿ ਹਲੇ ਕੋਈ ਸੁਨੇਹਾ ਨਹੀਂ ਹੈ, ਹੁਣ ਕੋਈ ਗੱਲਬਾਤ ਹੋਈ, ਸੁਨੇਹਾ ਆਇਆ ਕੋਈ?
ਕੋਈ ਸੁਨੇਹਾ ਨਹੀਂ, ਅਸੀਂ ਤੇ ਸਗੋਂ ਤੁਹਾਡੇ ਢੰਗ ਨਾਲ ਮੰਗ ਰਹੇ ਪੰਜਾਬ ਸਰਕਾਰ ਕੋ ਆਪਦਾ ਸਪਸ਼ਟੀਕਰਨ ਦਿਓ ਵੀ ਤੁਸੀਂ ਇਸ ਕਾਰਵਾਈ ਵਿੱਚ, ਕੇਂਦਰ ਦੀ ਕਾਰਵਾਈ 'ਚ ਕਿਉਂ ਸ਼ਾਮਲ ਹੋਏ। ਕੇਂਦਰ ਨਾਲ ਤੇ ਕੋਈ ਸਾਡੀ ਗੱਲਬਾਤ ਨਹੀਂ ਹੈਗੀ ਔਰ ਅਸੀਂ ਆਪਣੇ ਵੱਲੋਂ ਦੱਸਤਾ ਵੀ ਗੱਲਬਾਤ ਲਈ ਦੋਵਾਂ ਫੋਰਮਾਂ ਦੇ ਰਸਤੇ ਖੁੱਲੇ ਨੇ। ਕੇਂਦਰ ਸਰਕਾਰ ਸਾਹਮਣੇ ਆਵੇ, ਪ੍ਰਪੋਜ਼ਲ ਲੈ ਕੇ ਆਵੇ, ਜਿਹਦੇ ਨਾਲ ਇਸ ਮੋਰਚੇ ਦਾ ਸੌਖਾ ਸੁਖਾਲਾ ਹੱਲ ਕੱਢਿਆ ਜਾ ਸਕਦਾ।
ਡੱਲੇਵਾਲ ਸਾਹਿਬ ਨਾਲ ਕੋਈ ਤੁਹਾਡੀ ਗੱਲਬਾਤ ਕੋਈ ਕਰਾਈ ਗਈ, ਕੋਈ ਸੁਨੇਹਾ ਡੱਲੇਵਾਲ ਸਾਹਿਬ ਵੱਲੋਂ ਲਵਾਇਆ ਗਿਆ ਤੁਹਾਨੂੰ ਜਾਂ ਤੁਹਾਡਾ ਸੁਨੇਹਾ?
ਕਾਕਾ ਸਿੰਘ ਜੀ ਕੋਟੜਾ ਜੀ ਦੀ ਗੱਲਬਾਤ ਹੋਈ ਸੀਗੀ, ਠੀਕ ਆ, ਦੱਸ ਦਿਓ।
ਡੱਲੇਵਾਲ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਆ ਸਵੇਰ ਸਾਢੇ ਕੁ ਅੱਠ ਵਜੇ। ਡੀਐਸਪੀ ਹੈ ਇੱਥੇ ਜਿਹੜਾ ਇੰਚਾਰਜ ਹੈ, ਉਹਦਾ ਫੋਨ ਆਇਆ ਸੀ ਕਿ ਪ੍ਰਧਾਨ ਜੀ ਤੁਸੀਂ ਕਿੱਥੇ ਹੋ? ਮੈਂ ਕਿਹਾ ਵੀ ਤੁਸੀਂ ਕੌਣ ਬੋਲਦੇ ਹੋ? ਕਹਿੰਦਾ ਮੈਂ ਡੀਐਸਪੀ ਬੋਲਦਾ। ਮੈਂ ਕਿਹਾ ਵੀ ਬਹੁਤ ਕੁਝ ਵੇਖ ਲਿਆ, ਤੁਹਾਡਾ ਬੋਲਣ ਦਾ ਕੋਈ ਉਹ ਨਹੀਂ। ਮੈਂ ਉਹ ਫੋਨ ਕੱਟਿਆ ਗਿਆ, ਕੱਟਤਾ ਸੀਗਾ। ਦੁਬਾਰਾ ਫੇਰ ਫੋਨ ਆਇਆ ਜਸਕਰਨ ਜੀ ਦਾ, ਜੀ ਅਸੀਂ ਤਾਂ ਡੱਲੇਵਾਲ ਸਾਹਿਬ ਦੇ ਲੀੜੇ ਲੈ ਕੇ ਜਾਣੇ ਸੀ, ਦਵਾਈਆਂ ਇੱਥੇ। ਜੇ ਮੈਂ ਕਿਹਾ ਵੀ ਇੰਨਾ ਫਿਕਰ ਹੈ ਤਾਂ ਉਹਨਾਂ ਨੂੰ ਦਿਨੇ ਲੈ ਜਾਂਦੇ। ਤਾਂ ਉਸ ਤੋਂ ਕਹਿੰਦੇ ਵੀ ਦਵਾਈਆਂ ਅਸੀਂ ਮਨਾ ਕਰਤਾ ਵੀ ਕੋਈ ਦਵਾਈ ਨਹੀਂ ਦੇਣੀ, ਕੋਈ ਲੀੜੇ ਨਹੀਂ ਦੇਣੇ, ਜੋ ਤੁਹਾਡੀ ਵਾਸਤਾ ਜੋ ਤੁਸੀਂ ਕਰਨੀ ਹੈ ਤੁਹਾਡੇ ਸਟੱਡੀ 'ਚ ਤੁਸੀਂ ਕਰਨੀ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਨਾਲ ਸਾਡੀ ਬਾਤ ਨਹੀਂ ਕਰਾਉਂਦੇ, ਗੱਲ ਨਹੀਂ ਕਰਦੇ, ਅਸੀਂ ਕੋਈ ਲੀੜਾ ਨਹੀਂ ਦੇਣਾ, ਕੋਈ ਦਵਾਈ ਨਹੀਂ ਦੇਣੀ। ਤੋਂ ਨੌ ਕੁ ਵਜੇ ਮੇਰੀ ਉਹਨਾਂ ਨੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਵਾਈ ਸੀ। ਡੱਲੇਵਾਲ ਸਾਹਿਬ ਨੇ ਮੈਨੂੰ ਇਹੀ ਕਿਹਾ ਕਿ ਜਿਹੜਾ ਮੈਂ ਇੱਥੇ ਸ਼ੁਰੂ ਕਰਨਾ ਸੀ ਬਾਰਾਂ ਵਜੇ ਮਰਨ ਤੋਂ, ਮੈਂ ਕਰਤਾ ਹੈ। ਮੈਂ ਕੋਈ ਇਹਨਾਂ ਦੀ ਰੋਟੀ ਜੇਲ੍ਹ ਦੇ ਵਿੱਚ ਲੈ ਜਾਣ, ਥਾਣੇ 'ਚ ਲੈ ਜਾਣ, ਹਸਪਤਾਲ ਦੇ ਵਿੱਚ ਲੈ ਜਾਣ, ਕੁਛ ਨਹੀਂ ਖਾਣਾ। ਤਾਂ ਮੈਂ ਕਿਹਾ ਵੀ ਜੇ ਤੁਸੀਂ ਇੱਥੋਂ ਤੱਕ ਫੈਸਲਾ ਕੀਤਾ ਤਾਂ ਫਿਰ ਇੱਕ ਸ਼ਰਤ ਸਾਡੀ ਹੋਰ ਵੀ, ਇਹਨਾਂ ਨੂੰ ਸਰਕਾਰ ਤੋਂ ਪਾਣੀ ਵੀ ਨਹੀਂ ਇਹਨਾਂ ਦਾ ਪੀਣਾ। ਤਾਂ ਮੇਰੇ ਤੌਰ ਤੇ ਜਿਹੜੀ ਸਾਡੀ ਗੱਲ ਹੋਈ ਹੈ, ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨੇ ਪਾਣੀ ਵੀ ਛੱਡਿਆ ਹੋਇਆ, ਰੋਟੀ ਦਾ ਕੀ ਲੈਣਾ, ਜੋ ਵੀ ਸਰਕਾਰਾਂ ਦਾ ਕੁਛ ਦੇਣਾ ਉਹਨੇ ਕੁਛ ਨਹੀਂ ਲੈਣਾ। ਇਸ ਕਰਕੇ ਡੱਲੇਵਾਲ ਸਾਹਿਬ ਦ੍ਰਿੜ ਨੇ, ਉਹ ਕਹਿੰਦਾ ਵੀ ਹੁਣ ਮੋਰਚਾ ਤੁਸੀਂ ਸਾਹਮਣੇ। ਮੈਂ ਕਲੀਅਰ ਕਰਨਾ ਚਾਹੁੰਦਾ, ਹੁਣ ਡੱਲੇਵਾਲ ਸਾਹਿਬ ਸਰਕਾਰ ਦੀ ਸਥਿਤੀ 'ਚ ਹੈ, ਉਹਨੂੰ ਕੀ ਕਰਨਾ, ਕੀ ਦੇਖਣਾ। ਹੁਣ ਮੋਰਚੇ ਦੋਨੇ ਫੋਰਮਾਂ ਨੇ ਇੱਥੇ ਵਿਚਾਰ ਕੇ ਜੋ ਐਲਾਨ ਕਰਨਾ, ਜੋ ਫੈਸਲਾ ਕਰਨਾ ਅਸੀਂ ਕਰਨਾ। ਹੁਣ ਡੱਲੇਵਾਲ ਸਾਹਿਬ ਪੁਲਿਸ ਨੂੰ ਜੋ ਉਹਨੂੰ ਕੁੱਟ ਲੇ, ਮਾਰ ਲੇ, ਉਹਨੂੰ ਖਵਾ ਕੇ ਵੇਖ ਲੇ, ਜਿਹੜੀ ਕਲੀਅਰ ਕਰਦਾ। ਜਿਹੜੀ ਪੰਜਾਬ ਸਰਕਾਰ ਭੁਲੇਖੇ 'ਚ ਹੈ ਜਿਹੜੇ ਵੱਡੇ ਵੱਡੇ ਅਫਸਰ ਤੜਕੇ ਇੱਥੋਂ ਚੱਕ ਕੇ ਲੈ ਕੇ ਨੇ, ਆਪਦੇ ਵੈਜ ਇੱਥੇ ਸਿੱਟ ਕੇ ਗਏ ਨੇ, ਉਹਨਾਂ ਨੂੰ ਆਪਦਾ ਜ਼ੋਰ ਲੱਗ ਗਿਆ। ਤਾਂ ਡੱਲੇਵਾਲ ਸਾਹਿਬ ਇਕੱਲਾ ਹੈ, ਉਹਨੂੰ ਵੇਖ ਲੈਣ ਰੋਟੀ ਖਵਾ ਕੇ, ਉਹਨੂੰ ਵੇਖ ਲੈਣ ਪਾਣੀ ਪਿਆ ਕੇ, ਉਹਨਾਂ ਨੂੰ ਵੇਖ ਲੈਣ। ਸਾਨੂੰ ਵਿਸ਼ਵਾਸ ਹੈ ਡੱਲੇਵਾਲ ਸਾਹਿਬ ਜਾਨ ਦੇ ਦੇਣਗੇ, ਪਿੱਛੇ ਨਹੀਂ ਹਟਣਗੇ। ਇਸ ਕਰਕੇ ਮੈਂ ਸਾਰਾ ਮੀਡੀਆ ਨੂੰ ਇਹ ਵਿਸ਼ਵਾਸ ਕਰਦਾ ਕਿ ਡੱਲੇਵਾਲ ਕਾਇਮ ਹੈ, ਸਾਡੀ ਗੱਲ ਹੋਈ ਹੈ। ਹੁਣ ਸਾਡੀ ਜ਼ਿੰਮੇਵਾਰੀ ਸਾਡੇ ਦੋਨੇ ਫੋਰਮਾਂ ਦੀ ਆ, ਜਿਹੜੇ ਮੋਰਚੇ ਹੈ, ਇਹਨਾਂ ਦੀ ਕੋਸ਼ਿਸ਼ ਸੀ ਕਿ ਇਸ ਮੋਰਚਿਆਂ ਨੂੰ ਕਮਜ਼ੋਰ ਕੀਤਾ ਜਾਵੇ, ਕਿ ਕਿਸਾਨ ਇਹਨਾਂ ਨੂੰ ਜਾਣਬੁੱਝ ਕੇ ਸੋਚੀ ਸਮਝੀ ਸਕੀਮ ਦੇ ਨਾਲ ਲੁਧਿਆਣੇ ਲੈ ਕੇ ਗਏ ਨੇ, ਜਾਂ ਉਹਨਾਂ ਨੂੰ ਹਰਿਆਣੇ 'ਚ ਵੀ ਲਿਜਾ ਸਕਦੇ ਸੀ, ਦਿੱਲੀ ਵੀ ਲਿਜਾ ਸਕਦੇ ਸੀ। ਉਹ ਸੋਚੀ ਸਮਝੀ ਸਕੀਮ ਦੇ ਨਾਲ ਲੁਧਿਆਣੇ ਲੈ ਕੇ ਗਏ ਕਿ ਕਿਸਾਨ ਲੁਧਿਆਣੇ ਕੰਨੀ ਨੂੰ ਆ ਜਾਣਗੇ, ਇਹ ਮੋਰਚੇ ਖਾਲੀ ਹੋ ਜਾਣਗੇ। ਪਰ ਸਾਡੇ ਮੈਂ ਧੰਨਵਾਦ ਹਾਂ ਸਾਡੇ ਆਗੂਆਂ ਦੇ, ਵਰਕਰਾਂ ਦੇ ਦਿੱਤੇ ਹੋਏ ਪ੍ਰੋਗਰਾਮ ਨਾਲ ਖਨੌਰੀ ਆਏ ਨੇ, ਸਾਡਾ ਵਰਕਰ ਕੋਈ ਲੁਧਿਆਣੇ ਨਹੀਂ ਗਿਆ।
ਪੰਧੇਰ ਸਾਹਿਬ, ਆਫੀਸ਼ੀਅਲੀ ਜਿਹੜੀ ਮਰਨ ਵਰਤ ਹੈ, ਇਹ ਕਦੋਂ ਤੋਂ ਸਟਾਰਟ ਕਰ ਰਹੇ ਹੋ? ਟਾਈਮਿੰਗ ਕੋਈ ਰੱਖੀ ਹੈ ਜਾਂ ਕਰ ਦਿੱਤੀ ਗਈ ਹੈ?
ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਜਿਹੜਾ ਸਾਡਾ ਐਲਾਨ ਕੀਤਾ ਸੀ ਫੋਰਮਾਂ ਦਾ, ਹੁਣ ਤੋਂ ਬਾਅਦ ਸਾਡਾ ਮਰਨ ਵਰਤ ਸ਼ੁਰੂ ਹੋ ਜਾਊਗਾ। ਆ ਅਸੀਂ ਮਾਰਚ ਕਰਕੇ ਜਿਹੜੀ ਸਟੇਜ ਤੇ ਬਲਵੰਤ ਸਿੰਘ ਉੱਥੇ ਜਾਣਾ, ਤੁਹਾਡੇ ਸਾਹਮਣੇ ਸਾਰਾ ਕੁਝ ਹੋਊਗਾ।
ਪਠਾਨ ਚੱਲੇ ਉੱਥੇ।
ਜਿੱਥੋਂ ਤੱਕ ਹੈਗਾ ਡੱਲੇਵਾਲ ਸਾਹਿਬ ਨੂੰ ਛਡਾਉਣ ਦਾ, ਸਾਡਾ ਅੰਦੋਲਨ ਜਾਰੀ ਆ, ਜਾਰੀ ਰਹੂਗਾ। ਅਸੀਂ ਵੇਟ ਕਰਦੇ ਹਾਂ ਪੰਜਾਬ ਸਰਕਾਰ ਦੀ। ਅਸੀਂ ਤੁਹਾਡੇ ਮਾਧਿਅਮ ਨਾਲ ਕਿਹਾ ਨਾ, ਆਪਣਾ ਸਪਸ਼ਟੀਕਰਨ ਦਿਓ। ਹੋਰ ਇਹਦੇ ਬਾਰੇ ਵੀ ਜੋ ਫੋਰਮਾਂ 'ਚ ਚਰਚਾ ਹੋਊਗੀ, ਤੁਹਾਨੂੰ ਆ ਕੇ ਦੱਸਾਂਗੇ। ਮੇਰੀ ਇੱਕ ਹੋਰ ਬੇਨਤੀ ਸੀ, ਸਾਰੇ ਪੰਜਾਬ ਦੇ ਪੱਤਰਕਾਰ ਨੇ, ਬਾਹਰ ਦੇ ਵੀ ਨੇ, ਸਾਰੇ ਸਾਡੇ ਸਹਿਯੋਗੀ, ਦੋ ਦੋ ਟੀਮਾਂ ਬਣਾਓ ਮੇਰੇ ਵੀਰੇ। ਇੱਥੇ ਕੋਈ ਵੀ ਘਟਨਾਕ੍ਰਮ ਘਟ ਸਕਦਾ। ਪਹਿਰੇਦਾਰੀ ਤੁਹਾਡੀ ਵੀ ਚਾਹੀਦੀ ਵੀ ਤੁਸੀਂ ਦੇਸ਼ ਦੁਨੀਆ ਨੂੰ ਵਿਖਾ ਲਓ ਵੀ ਇੱਥੇ ਕੀ ਹੋ ਰਿਹਾ।
ਪੰਧੇਰ ਸਾਹਿਬ, ਜਿਵੇਂ ਤੁਸੀਂ ਛੇ ਤਰੀਕ ਵਾਲਾ ਵੀ ਅੱਗੇ ਵੀ ਐਲਾਨ ਕੀਤਾ ਹੋਇਆ, ਤੁਸੀਂ ਕਿਹਾ ਕਿ ਪਰੇਡ ਹੈ, ਇੱਕ ਅ, ਕੁਝ ਤਸਵੀਰਾਂ ਆ ਰਹੀਆਂ ਕਿ ਸ਼ੰਭੂ ਤੋਂ ਸ਼ਾਇਦ ਬੈਰੀਕੇਡ ਵਗੈਰਾ ਥੋੜੇ ਬਹੁਤ ਤੋੜੇ ਜਾ ਰਹੇ ਆ। ਕੋਈ ਇਦਾਂ ਦੀ ਤੇ- ਤੁਹਾਨੂੰ ਇਨਫੋਰਮੇਸ਼ਨ ਹੈ ਕਿ ਰਸਤੇ ਖੋਲ੍ਹਣ ਦੀ ਤਿਆਰੀ ਹੈ ਜਾਂ ਕੁਝ?
ਨਹੀਂ, ਕੋਈ ਨਹੀਂ। ਦੇਖੋ, ਕੰਧ ਦੇ ਪਿੱਛੇ ਠੱਕ ਠੱਕ ਹੁੰਦਾ, ਪੱਕਾ ਹੋਣ ਡਿਆ ਕਿ ਕੱਚਾ ਹੋਣ ਡਿਆ, ਕੀ ਗੱਲ ਦਾ ਕੀ ਪਤਾ। ਇਹ ਤਾਂ ਚਲੋ ਕੋਈ ਛੋਟਾ ਬੰਦਾ ਸਾਡਾ ਜਾ ਕੇ ਵੇਂਦਾ ਵੀ ਠੱਕ ਠੱਕ ਹੋਣ ਡਈ ਆ। ਠੱਕ ਠੱਕ ਬੈਰੀਕੇਡ ਨੂੰ ਪੱਕਾ ਕਰਨ ਲਈ ਵੀ ਹੋ ਸਕਦੀ ਆ ਤੇ ਕੱਚਾ ਕਰਨ ਲਈ ਵੀ। ਜੋ ਮੌਕੇ ਤੇ ਹੋਊਗਾ ਤੁਹਾਨੂੰ ਦੱਸਾਂਗੇ।
ਤੁਹਾਨੂੰ ਸੁਨੇਹਾ ਵਾਲੇ ਕੋਈ ਨਹੀਂ?
ਨਾ, ਸਰਕਾਰ ਅਸੀਂ ਤਾਂ ਚਾਹੁੰਦੇ ਆ, ਜੇ ਸਰਕਾਰ ਰਸਤਾ ਖੋਲ੍ਹਣਾ ਚਾਹੁੰਦੀ, ਗੱਲਬਾਤ ਕਰ ਲੇ, ਉਹਦੇ ਬਾਰੇ ਵੀ ਦੋਵੇਂ ਫੋਰਮ ਫੈਸਲਾ ਕਰਨ।